ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਚਾਰ ਪਸ਼ੂ ਸੇਲ ਕਰਨੇ ਆ। ਇੱਕ ਕੱਟਾ ਦਿਖਾਉਣਾ ਤੁਹਾਨੂੰ ਬਹੁਤ ਹੀ ਸੋਹਣਾ, ਇੱਕ ਦਿਖਾਉਣੀ ਆ ਕੱਟੀ, ਇੱਕ ਜਰਸੀ ਵੈੜ ਆ ਤੇ ਇੱਕ ਆਹ ਜਿਹੜੀ ਵੈੜ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੁਹਾਡਾ ਸਾਡੇ ਪਿੰਡ ਆਉਣ ਤੇ ਨਿੱਘਾ ਸਵਾਗਤ ਜੀ ਭਿੰਡਰ ਸਾਹਿਬ।
ਠੀਕ ਹੈ ਜੀ, ਧੰਨਵਾਦ ਜੀ। ਤੇ ਅੱਜ ਚਾਰ ਪਸ਼ੂ?
ਚਾਰ ਪਸ਼ੂ ਆ ਜੀ, ਦੋ ਗਾਈਆਂ ਵਾ, ਇੱਕ ਸਾਹੀਵਾਲ ਹੋ ਗਈ, ਇੱਕ ਜਰਸੀ ਪੰਜਾਬ ਵਾਲੀ, ਹਾਂਜੀ, ਇੱਕ ਕੱਟਾ ਤੇ ਇੱਕ ਕੱਟੀ ਆ।
ਠੀਕ ਆ। ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਪਰਮਿੰਦਰ ਸਿੰਘ।
ਜੀ।
ਪਿੰਡ ਜਾਣੀਆਂ।
ਜੀ।
ਜ਼ਿਲ੍ਹਾ ਅੰਮ੍ਰਿਤਸਰ।
ਜੀ।
ਤੇ ਮੋਬਾਈਲ ਨੰਬਰ 9805
ਜੀ।
69209।
ਠੀਕ ਆ। ਤੇ ਪਹਿਲੇ ਨੰਬਰ ਤੇ ਇਹ ਤੋਂ ਕਰੀਏ ਸ਼ੁਰੂਆਤ, ਸੂਈ ਆ ਕਿ ਗੱਭਣ ਹੈ ਜੀ?
ਇਹ ਜੀ ਸੂਈ ਆ।
ਠੀਕ ਆ।
ਇਹ ਸੂਈ ਹੋਣੀ ਆ ਦੂਜਾ ਮਰਾ 12-14 ਦਿਨ ਦੀ।
ਵੱਛਾ।
ਅੱਜ ਮਤਲਬ ਮੈਲਾ ਮਾਰਨ ਡਈ ਆ।
ਵੱਛਾ ਮਗਰ।
ਹਾਂਜੀ, ਹਾਂਜੀ, ਮੈਲਾ ਮਾਰਨ ਡਈ ਆ, ਬਹੁਤ ਠੰਡੀ ਠੁੰਡੀ ਆ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਭਿੰਡਰ ਸਾਹਿਬ 11 ਲੀਟਰ ਹੋਊਗਾ।
ਹਾਂਜੀ।
ਮੈਲਾ ਮਾਰਨਾ ਸ਼ੁਰੂ ਕੀਤਾ, ਹੋਰ ਲੀਟਰ 2 ਲੀਟਰ ਵਧਾਊਗੀ।
ਠੀਕ ਆ।
ਤੇ ਇਸ ਟਾਈਮ ਤੇ ਜਿਹੜਾ ਵਾ ਮਤਲਬ ਵੀ 10 ਤੋਂ 12।
ਹੈ ਠੰਡੀ ਧੀਰੀ?
ਹਾਂਜੀ, ਬਹੁਤ ਬਹੁਤ, ਜਿੱਦਾਂ ਮਰਜ਼ੀ ਕੋਈ।
ਠੀਕ ਹੈ ਜੀ, ਆ ਜਾਓ, ਤੋਰ ਲਓ ਇਹਨੂੰ। ਅਜੇ ਬੌਲੇ ਤੇ ਹੀ ਆ, ਹੈਂ?
ਹਾਂਜੀ, ਹਾਂਜੀ। ਨਹੀਂ, ਬੌਲੇ ਤੇ ਨਹੀਂ ਆ।
ਹਾਂ।
ਬੌਲੇ ਤੋਂ ਅੱਜ ਮਤਲਬ ਮੈਲਾ ਮੂਲਾ ਮਾਰਨ ਡਈ ਆ, ਇਹ ਤੋਂ 10-12 ਦਿਨ ਹੋ ਗਏ ਆ।
ਹੋ ਗਏ ਆ।
ਹਾਂ, ਮੈਲਾ ਮਾਰਨਾ ਸ਼ੁਰੂ ਅੱਜ ਕੀਤਾ ਇਹਨੇ।
ਠੀਕ ਆ।
ਤਾਈਓ ਨਵਾਈ ਨਹੀਂ, ਕਹਿੰਦੇ ਨਹੀਂ ਨਵਾਈਦਾ ਪਸ਼ੂ ਜਿਹੜਾ।
ਬਾਕੀ ਹੈ ਠੰਡੀ ਧੀਰੀ ਆ, ਬੇਲ ਦੀ ਬੜੀ ਲੰਮੀ ਆ। ਆਹ ਵੇਖੋ ਜੀ, ਲੇਵਾ ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਵੇਖੋ ਜੀ, ਕੁਆਲਿਟੀ ਵਾਲੀ ਵੈੜ ਆ ਜੀ। ਬਾਕੀ ਥਣ ਬੜੇ ਸੋਹਣੇ ਲੱਗੇ, ਮੁੱਠੀ ਚਵਾ ਵਾਲੇ, ਹਨਾ?
ਠੰਡੀ ਠੁੰਡੀ ਬਹੁਤ ਆ, ਜਦੋਂ ਦੀ ਮਰਜ਼ੀ ਬਹਿ ਬਹੂ ਜਾਓ ਭਿੰਡਰ ਸਾਹਿਬ।
ਲਓ ਜੀ, ਕਰੋ ਚੈੱਕ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਥੱਲੇ। ਲੈ ਜਾਓ ਭਾਜੀ ਅੰਦਰ।
ਮੱਝਾਂ ਵਾਲਾ ਹਿਸਾਬ ਕਿਤਾਬ ਆ ਸਾਰਾ।
ਬਾਕੀ ਇਹਨੂੰ ਖਰੀਦ ਲਿਆ, ਮੱਝ ਖਰੀਦ ਲਈ ਕੇ।
ਹਾਂ, ਬਸ ਬਸ।
ਹਾਂਜੀ। ਬਾਕੀ ਥਣ ਜਿਹੜੇ ਲੱਗੇ ਬੜੇ ਸੋਹਣੇ ਲੱਗੇ, ਮੁੱਠੀ ਦੀ ਚਵਾ ਵਾਲਾ ਥਣ ਆ।
ਇੱਕ ਨਾ ਭਿੰਡਰ ਸਾਹਿਬ, ਇਹਦਾ ਇਹ ਆ ਵੀ ਅਸੀਂ ਸ਼ੁਰੂ ਤੋਂ ਹੀ ਕੋਈ ਵੀ ਬੱਚਾ ਅਸੀਂ ਥੱਲੇ ਨਹੀਂ ਪਾਉਂਦੇ, ਅਸੀਂ ਗਾੜੀ ਭਾਰਾ ਸੁੱਟ ਕੇ ਹੀ ਚੋਂਦੇ ਆ, ਕਿਉਂਕਿ ਬੱਚੇ ਦਾ ਕਿਸੇ ਵੇਲੇ ਪਤਾ ਨਹੀਂ ਹੁੰਦਾ।
ਜੀ, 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 ਜੀ।
ਸਹੀ ਹੁੰਦਾ। ਹਾਂ।
ਬਿਲਕੁਲ, ਬਿਲਕੁਲ, ਵਧੀਆ ਗੱਲ ਆ।
ਹਾਂਜੀ, ਹਾਂਜੀ।
ਪਹਾੜੇ ਤੇ ਲਾ ਲੈਣਾ ਚਾਹੀਦਾ ਜਾਨਵਰ।
ਬੱਚਾ ਥਾਂ ਥਾਂ ਨੂੰ ਹੋ ਜੇ ਤੇ।
ਤੇ ਰੱਸੀ ਪਾਉਂਦੇ ਉਦਾਂ ਇਹਨੂੰ ਕਿ ਨਹੀਂ?
ਨਾ, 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 ਰੱਸੀ ਨਹੀਂ ਪਾਉਂਦੇ।
ਠੀਕ ਆ।
ਇਹ ਕਿਉਂਕਿ ਬੱਚਿਆਂ ਨੂੰ ਬੋਤਲ 'ਚ ਅਸੀਂ ਦੁੱਧ ਪਿਆ ਦਿੰਦੇ ਆ।
ਜੀ, ਜੀ, ਜੀ। ਕਈ ਵਾਰ ਬੱਚੇ ਦੰਦੀ ਵੱਢ ਦਿੰਦੇ ਆ, ਫੇਰ ਵੀ ਕੰਮ ਖਰਾਬ ਹੁੰਦਾ।
ਮਾਰਦੇ ਆ।
ਜੀ, ਆਹ ਵੇਖੋ ਠੰਡੀ ਧੀਰੀ। ਤੇ ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੁੱਧ ਕਰ ਜੂ 14 ਕੁ ਲੀਟਰ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਹੈਗਾ ਜੀ 52,000 ਰੁਪਈਆ।
ਹਾਂਜੀ।
50 ਚੋਂ ਮਾਣ ਤਾਣ ਕਰਾਂਗੇ।
ਹੋ ਜਾਊਗਾ ਮਾਣ ਤਾਣ। ਖੁੱਲ੍ਹਾ ਹੋ ਜਾਊਗਾ ਕਿ ਹਿਸਾਬ ਨਾਲ ਹੀ?
ਖੁੱਲ੍ਹਾ ਹੀ ਕਰ ਦਾਂਗੇ।
ਫੋਨ ਲਾਵੇ ਕੋਈ, ਹਨਾ?
ਹਾਂ, ਫੋਨ ਲਾਵੇ।
ਦੇਣ ਨੂੰ ਲਿਆਂਦੀਆਂ, ਵੇਚਣੀਆਂ ਹੀ ਆ ਆਪਾਂ, ਹਨਾ? ਠੀਕ ਹੈ ਜੀ। ਬਾਕੀ ਚੰਗੀ ਆ ਜੀ, ਸੋਹਣੀ ਕਾਇਮ ਆ, ਲਿੱਸੀ ਨਹੀਂ ਕਿਸੇ ਬੰਨਿਓ। ਅਗਲੀ ਜਿਹੜੀ ਇਹ ਗੱਭਣ ਆ ਗਈ ਜੀ?
ਇਹ ਗੱਭਣ ਆ ਜੀ।
ਬੋਦੀ ਵਾਲੀ। ਤੋਰ ਲਓ ਇਹਨੂੰ ਵੀ, ਆ ਜਾਓ, ਕੱਢ ਲਓ ਬਾਹਰ। ਕਿੰਨੇ ਕੁ ਦਿਨ ਖੜਦੀ ਆ ਇਹ?
ਇਹ ਦਿਨ ਤੇ ਲੈ ਜਾਊਗੀ 10।
ਹਾਂਜੀ।
ਇਹਨੇ ਬਣਨਾ ਬੜਾ ਭਿੰਡਰ ਸਾਹਿਬ ਜੀ, ਗਰੰਟੀ ਨਾਲ ਆਈ ਆ।
ਬਾਕੀ ਬੋਦੀ ਵਾਲੀ ਵੈੜ ਆਈ ਜਰਸੀ, ਕਾਲੀ ਜਰਸੀ ਕਹਿ ਦਿੰਦੇ ਜਿੱਦਾਂ, ਹਨਾ? ਆਹ ਵੇਖੋ ਜੀ, ਤੇ ਜੇ ਕਿਤੇ ਮੰਡੀ 'ਚ ਚੱਲ ਜੇ ਤੇ ਇਹ ਮੰਡੀ ਵਾਲਾ ਮੇਲਾ ਜਿੱਤ ਲੇ। ਹੈਂ, ਕਿੱਡੀ ਸੋਹਣੀ ਲੱਗਦੀ ਹੈ ਜੀ। ਆਹ ਵੇਖੋ, ਕਰੋ ਚੈੱਕ। ਫੇਸ ਵੇਖੋ ਕਿੱਡਾ ਸੋਹਣਾ, ਕੱਦ ਪੂਰਾ ਵੱਡਾ, ਬੇਲ ਦੀ ਲੰਮੀ, ਠੰਡੀ ਧੀਰੀ। ਆਹ ਵੇਖੋ ਜੀ, ਬਿਲਕੁਲ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਉੱਤੇ ਥੱਲੇ ਬੈਠੇ ਰਹੋ ਭਾਵੇਂ। ਕਰੋ ਚੈੱਕ। ਸੂਆ ਇਹਦਾ ਕਿੰਨਵਾਂ ਜੀ?
ਇਹ ਤਾਂ ਦੂਜੇ ਸੂਏ, ਦੰਦ ਜੇ ਬਰਾਬਰ ਨਹੀਂ ਹੋਏ ਇਹਦੇ।
ਅੱਛਾ।
ਹਾਂ।
ਥਣ ਵੇਖੋ ਜੀ ਇੱਕ ਨਾ, ਥਣਾਂ ਦਾ ਗੈਪ ਵੀ ਚੰਗਾ, ਸੋਹਣੇ ਥਣ ਲੱਗੇ ਆ, ਚਾਰੇ ਥਣ ਇੱਕੋ ਜਿਹੇ ਆ। ਲੈ ਜਾਓ, ਬੰਦ ਵੀ।
ਠੰਡੀ ਠੁੰਡੀ ਬਹੁਤ ਆ।
ਦਿਨ ਲੈ ਜੂਗੀ ਅਜੇ ਨਾ?
ਹਾਂ, ਦਿਨ ਲੈ ਜੂਗੀ।
ਬਣੂਗੀ ਚੰਗੀ ਜੀ।
10 ਦਿਨ ਲੈ ਜੂਗੀ। ਇੱਕ ਨਾ ਭਿੰਡਰ ਸਾਹਿਬ, ਆਹ ਇਹਦੀ ਹੁੱਡ ਜੀ ਆਪਾਂ ਜਿਹੜੀ ਆ ਨਾ, ਉਹ ਡਾਕਟਰ ਕੋਲ ਕਢਾਈ ਆ। ਅੱਛਾ। ਤੇ ਮੈਂ ਕਿਹਾ ਕਿਸੇ ਵੇਲੇ ਕੋਈ ਵੀਰ ਆਣ ਕੇ ਮੁੜ ਕੇ ਕਹਿੰਦਾ ਤੁਸੀਂ ਦੱਸਿਆ ਨਹੀਂ ਵਿੱਚ।
ਜੀ, ਜੀ, ਜੀ।
ਏਦਾਂ ਕੋਈ ਦੂਰੋਂ ਆਉਂਦਾ ਕਿੱਦਾਂ, ਕੋਈ ਖਤਰੇ ਵਾਲੀ ਗੱਲ ਨਹੀਂ।
ਠੀਕ, ਠੀਕ, ਠੀਕ ਹੈ।
ਵੀ ਉਹ ਇੱਥੇ ਫਿਰ ਵਾਲ ਆ ਜਾਣਗੇ ਤੇ ਬੋਦੀ ਜੇ ਹੋ ਜੂ ਪੂਰੀ।
ਹਾਂਜੀ, ਹਾਂਜੀ, ਹਾਂਜੀ।
ਇਹਦੀ ਕਢਾਤੀ।
ਜੀ, ਲੈ ਜਾਓ। ਬਾਕੀ ਕੁਆਲਿਟੀ ਵਾਲੀ ਹੈ ਜੀ। ਤੇ ਗਰਮੀ ਗੁਰਮੀ ਦੀ ਨਹੀਂ ਕੋਈ ਪਰਵਾਹ ਕਰਨੀ।
ਸਿੱਧੀ ਗੱਲ।
ਜਾਇਜ਼ ਜਿਹਾ ਹੀ ਮੁੱਲ ਕਰਿਓ ਕਿ ਪਹਿਲੇ ਫੋਨ ਤੇ ਲੈ ਜੇ ਕੋਈ ਭੈਣ ਭਰਾ।
ਮੁੱਲ ਭਿੰਡਰ ਸਾਹਿਬ, ਜੇ ਤੁਸੀਂ ਜਾਇਜ਼ ਕਿਹਾ ਤੇ ਵੇਖ ਲਓ, ਵੈੜਾਂ ਇਦਾਂ ਦੀਆਂ ਜਿੱਦਾਂ ਭਾਵੇਂ ਕਿੱਦਾਂ ਵੀ ਪੈਸੇ ਨਹੀਂ ਆਉਂਦੀਆਂ।
ਹਾਂਜੀ।
90,000 ਚੋਂ ਮਾਣ ਤਾਣ ਕਰ ਦਾਂਗੇ।
ਖੁੱਲ੍ਹਾ ਆ ਜੂ ਕਿ ਹਿਸਾਬ ਨਾਲ ਹੀ?
ਠੀਕ ਠੀਕ ਜਿਹਾ ਕਰ ਦਾਂਗੇ, ਕੋਈ ਇੰਨਾ ਜ਼ਿਆਦਾ ਵੀ ਨਾ ਕਹਵੇ ਮੁੜ ਕੇ।
ਕੀਮਤ ਪੂਰੀ ਲਾਵੇ ਵੀ ਜਿੰਨਾ ਹੱਕ ਰੱਖਦੀ ਆ ਵੱਛੀ, ਹਨਾ?
ਹਾਂ, ਹਾਂ।
ਵੀ ਮੋੜਨਾ ਨਹੀਂਗਾ, ਵੀ ਕੋਈ ਕੀਮਤ ਪੂਰੀ ਲਾ ਦੇ ਵੀ ਇੰਨੇ ਮੈਨੂੰ ਦੇ ਦੇ, ਮੰਗ ਲੇ ਕੋਈ।
ਦੁੱਧ 24-25 ਲੀਟਰ ਵੈੜ ਕਰੂਗੀ।
ਜੀ ਜੀ, ਬਿਲਕੁਲ ਬਿਲਕੁਲ ਜੀ, ਸੋਹਣੀ ਆ ਜੀ।
ਹਾਂ, ਠੰਡੀ।
ਥਣਾਂ ਥੁਣਾਂ ਦੀ ਓਕੇ ਆ ਜੀ?
ਮੈਂ ਕਹਿੰਦਾ ਪੂਰੀ ਮਾਰੀ ਦੀ ਮਿਹਰ ਆ।
ਠੀਕ ਹੈ, ਠੀਕ ਆ। ਤੇ ਅੱਗੇ ਆ ਗਈ ਕੱਟੀ।
ਗੱਲ ਨਹੀਂ, ਐ ਪੂਰੀ ਨਾ ਐ ਪੂਰਾ।
ਠੰਡੀ ਧੀਰੀ। ਕੱਟੀ ਆ ਗਈ ਅੱਗੇ, ਹਨਾ?
ਹਾਂਜੀ, ਹਾਂਜੀ।
ਕੱਟੀ ਖੋਲ੍ਹ ਲਿਆਓ ਬਾਹਰ। ਕੱਟੀ ਕਰੋ ਚੈੱਕ ਜੀ।
ਇਹ ਕਿੰਨੇ ਮਹੀਨਿਆਂ ਦੀ ਹੋ ਗਈ ਆ ਜੀ?
ਇਹ ਭਿੰਦਰ ਸਾਹਿਬ 8 ਕੁ ਮਹੀਨਿਆਂ ਦੀ ਆ।
8 ਮਹੀਨਿਆਂ ਦੀ?
ਹਾਂ।
ਆਹ ਵੇਖੋ ਜੀ।
ਜਿੱਦਾਂ ਆਪਾਂ ਕਹਿੰਦੇ ਨਾ ਦੁੱਧ ਵਾਲੇ ਦੰਦ ਜਿਹੜੇ ਹੁੰਦੇ ਆ, ਉਹ ਜਿਹੜਾ ਆਖਰੀ ਆ ਉਹ ਨਾਲ ਦੂਜਿਆਂ ਦੇ ਰਲਾਉਣ ਡਈ ਆ।
ਅਜੇ ਉੱਗਣ ਹੀ ਡਏ ਆ।
ਹਾਂ, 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 ਹਾਂ।
ਆਹ ਵੇਖੋ, ਕਰੋ ਚੈੱਕ ਜੀ। ਕੱਟੀ ਕਾਇਮ ਆ ਪੂਰੀ, ਲਿੱਸੀ ਨਹੀਂ ਕਿਸੇ ਬੰਨਿਓਂ। ਹੈਂ?
ਹਾਂ।
ਅਜੇ ਤਾਂ ਦੁੱਧ ਹੀ ਚੁੰਘਦੀ ਆਈ ਆ।
ਇਹਦਾ ਪਾਉਣ ਦਾ ਇਰਾਦਾ ਨਹੀਂ, ਮੁੰਡੇ ਨੇ ਅੱਜ ਕਹਿ ਤਾ। ਹਾਂ। ਮੈਂ ਕਿਹਾ ਚੱਲ ਪਾ ਲੈਂਦੇ ਆ। ਉਹ ਗੱਲ ਨਾ
ਠੀਕ। ਤੇ ਇਹਦੀ ਮਾਂ ਦਾ ਰਿਕਾਰਡ ਕੋਈ ਕਿੰਨਾ ਕੁ ਹੋਊਗਾ?
ਮਾਂ ਦਾ ਇੱਥੇ ਸਾਡੇ ਨਾ ਡੇਅਰੀ ਆ। ਹਾਂਜੀ। ਇਹ ਉਹਨਾਂ ਕੋਲੋਂ ਆਈ ਆ। ਮਾਂ ਦਾ 16-17 ਲੀਟਰ ਦਾ ਰਿਕਾਰਡ ਆ, ਵੀ ਐਵੇਂ ਕਹੀਏ 20 ਦਾ, 22 ਦਾ।
ਠੀਕ ਹੈ।
16-17 ਦਾ। ਜ਼ਿਆਦਾ ਗੱਲ ਹੋਊ, ਆਪਾਂ ਉਹਨਾਂ ਦਾ ਨਾਂ ਵੀ ਦੱਸ ਦਾਂਗੇ, ਉਹਨਾਂ ਕੋਲ ਜਾ ਕੇ ਤੇ ਪੁੱਛ ਸਕਦੇ ਆ।
ਠੀਕ ਆ।
ਤੇ ਉਹ ਹਾਂ, ਬਿਲਕੁਲ, ਬਿਲਕੁਲ।
ਥਣ ਇਹਦੇ ਚਾਰ ਹੀ ਆ, ਹਨਾ? ਆਹ ਵੇਖੋ ਜੀ। ਝੋਲੀ ਝਾਲੀ ਵੀ ਚੰਗੀ ਆ।
ਬੂਥੀ ਬਾਥੀ ਐ ਬਹੁਤ ਨਿੱਕੀ ਬੜੀ ਆ, ਠੰਡੀ ਬਹੁਤ ਆ।
ਬੂਥੀ ਨਿੱਕੀ ਆ। ਠੰਡੀ, ਠੰਡੀ, ਠੰਡੀ ਜੀ, ਆ ਵੇਖੋ।
ਜਿੱਦਾਂ ਮਰਜ਼ੀ ਕੋਈ ਕਰੀ ਜਾਵੇ।
ਹਾਂਜੀ, ਜੀ, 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 ਜੀ।
ਬੱਚਿਆਂ ਵਾਂਗੂ ਤੇ ਲੈਂਦੀ ਆ। ਇਹ ਅਜੇ ਮਹੀਨਾ ਕੁ ਉਦਾਂ ਆਪਣੇ ਕੋਲ ਹੋਇਆ ਇਹਨੂੰ।
ਅੱਛਾ, ਮਹੀਨਾ ਹੋ ਗਿਆ ਇਹਨੂੰ।
ਪਰ ਬੱਚਿਆਂ ਵਰਗੋ ਇਰਾਦਾ ਹੀ ਨਹੀਂ ਸੀ ਨਾ ਪਹਿਲਾਂ।
ਠੀਕ ਆ।
ਫਿਰ ਮੁੰਡੇ ਨੇ ਕਿਹਾ ਤੇ ਮੈਂ ਕਿਹਾ ਚੱਲ ਪਾ ਦਿੰਦੇ।
ਲੈ ਜਾਓ। ਬਾਕੀ ਸੰਭਾਲ ਕੀਤੀ ਆ ਚੰਗੀ, ਖੁਰਾਕ ਖਵਾਈ ਆ, ਹਨਾ? ਦੁੱਧ ਵੀ ਇਹਨੂੰ ਖੁੱਲ੍ਹਾ ਪਿਆ ਵਾ ਤੇ ਖੁਰਾਕ ਵੀ ਪਈ ਆ ਜੀ ਇਹਨੂੰ, ਦੇਖਦੀ ਆ।
ਖੁੱਲ੍ਹਾ, ਖੁੱਲ੍ਹਾ, ਖੁੱਲ੍ਹਾ। ਉਹਨਾਂ ਦਾ ਵੀ ਡੇਅਰੀ ਤੇ, ਭਿੰਦਰ ਜੀ ਗੱਲ ਇਹ ਜੇ, ਡੇਅਰੀ ਦੇ ਉੱਤੇ ਕਿੱਲੇ ਖਾਲੀ ਕਰਨ ਵਾਲੀ ਗੱਲ ਵਾ।
ਜੀ।
ਉਹਨਾਂ ਕੋਲ ਬੱਚੇ ਜਦੋਂ ਹੋ ਜਾਂਦੇ ਆ ਨਾ, ਫਿਰ ਉਹਨਾਂ ਦਾ ਦੁੱਧ ਦਾ ਕੰਮ ਬੜਾ ਵਾ।
ਠੀਕ ਹੈ ਜੀ।
ਇਹਦੇ ਕਾਰਨ ਮਜਬੂਰੀ ਆ, ਦੇ ਦਿੱਤੀ ਉਹਨਾਂ। ਇਹ ਦੁੱਧ ਦੀ ਚੋਕਰ ਨਾਲ ਹੀ ਪਾਲੀ ਜੀ ਉਹਨਾਂ।
ਜੀ, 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 ਜੀ।
ਤੇ ਹੁਣ ਤੇ ਵਿਚਾਰੀ ਇੱਥੇ ਆਪਣੇ ਵੇਖ ਲਓ, ਗਾੜੀ ਆ ਤੂੜੀ ਤਾੜੀ ਪਾਈ, ਸਭ ਚਰੀ ਜਾਂਦੀ।
ਹਾਂਜੀ। ਤੇ ਕਿੰਨਾ ਕਰਨਾ ਮੁੱਲ ਜੀ ਇਹਦਾ?
ਮੁੱਲ ਭਿੰਦਰ ਸਾਹਿਬ, ਇਹਦੀ ਤੇ ਕੁਆਲਿਟੀ ਕਰਕੇ ਹੀ ਆਪਾਂ, ਹਾਂਜੀ, ਮਤਲਬ ਕਰਨਾ।
ਜੀ, ਜੀ, ਜੀ।
20,000 ਚੋਂ ਕੋਈ ਹਜ਼ਾਰ ਖੰਡ ਛੱਡਾਂਗੇ।
ਠੀਕ ਹੈ ਜੀ।
ਹਾਂਜੀ।
ਫੋਨ ਲਾਵੇ ਕੋਈ ਵੀ ਭੈਣ ਭਰਾ, ਹਨਾ?
ਹਾਂ।
ਇਹ ਦੇਣੀ ਸਾਂਭਣ ਵਾਲੇ ਨੂੰ ਆ ਪਰ।
ਬਿਲਕੁਲ, ਬਿਲਕੁਲ।
ਹਨਾ?
ਸਾਂਭਣ ਵਾਲੇ ਨੂੰ, ਇਹ ਵੀ ਤੇ ਕੱਟਾ ਵੀ ਸਾਂਭਣ ਵਾਲੇ
ਜੀ, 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 ਜੀ। ਸਾਂਭਣ ਵਾਲਾ ਫੋਨ ਲਾਵੇ ਕੋਈ ਵੀ, ਹਾਂਜੀ, ਉਹਨੂੰ ਦਿੱਤੀ ਜਾਊਗੀ। ਤੇ ਜਿਹੜਾ ਇਹਨੂੰ ਲੈਣ ਆਇਆ, ਉਹਦਾ ਆਧਾਰ ਕਾਰਡ, ਸਾਰਾ ਕੁਝ ਆਪ ਉਹਦੀ ਵੀਡੀਓ ਬਣਾ ਕੇ ਆਪਣੇ ਫੋਨ 'ਚ ਰੱਖ ਲਿਓ।
ਜਿਹੜਾ ਪਤਾ ਲੱਗੇ ਸਾਨੂੰ ਵੀ ਇਹ ਨਾ ਹੋਵੇ ਕੱਲ੍ਹ ਨੂੰ।
ਉਹਨੂੰ ਇਹ ਵੀ ਕਹਿ ਦਿਓ ਵੀ ਮੈਂ ਤੇਰੇ ਘਰ ਜਾ ਕੇ ਵੇਖਣੀ ਆ ਵੀ 2 ਸਾਲਾਂ ਨੂੰ ਕੱਟੀ ਹੈਗੀ ਆ।
ਬਿਲਕੁਲ, ਬਿਲਕੁਲ, ਅੱਗੇ ਇੱਕ ਦਿੱਤੀ ਏਅਰਪੋਰਟ ਦੇ ਲਾਗੇ। ਹਾਂਜੀ। ਤੇ ਉਹ ਜਦੋਂ ਉਧਰ ਨੂੰ ਜਾਈ ਜੂਈ ਦਾ ਮਾਰ ਲੈਂਦਾ ਗੇੜਾ।
ਠੀਕ ਆ।
ਉਹ ਵੀ ਤੁਹਾਡੀ ਜੇ ਪਾਈ ਸੀ ਵੀਡੀਓ।
ਬਾਕੀ ਤਾਂ ਤੁਹਾਡਾ ਗੇੜਾ ਬਣਦਾ ਵੀ ਆ ਮਾਰਨਾ।
ਆ ਕਹੀਦਾ ਯਾਰ ਵੀ ਪਾਪ ਨਾ ਆ ਜੇ ਮੁੜ ਕੇ।
ਜੀ, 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 ਜੀ।
ਚੱਲਦੇ ਨਹੀਂ, ਅਗਲਾ ਕਿਤੇ ਉਹੋ ਜਿਹਾ ਕੰਮ ਕਰਦਾ।
ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਹ ਭਾਜੀ ਗੱਲ ਪਤਾ ਕੀ ਆ, ਜੇ ਇਹਨਾਂ ਨੂੰ ਆਪਾਂ ਸੰਭਾਲਾਂਗੇ ਤੇ ਗਾਂਹ ਹੀ ਆਪਣੇ ਪੰਜਾਬ 'ਚ ਜਾਨਵਰ ਬਚਣੇ ਆ।
ਜਿਹੜੇ ਵੀਰ ਨੇ ਦਿੱਤੀ ਨਾ, ਉਹਨੇ ਆਪਾਂ ਨੂੰ ਵੀ ਇਹੋ ਕਿਹਾ ਵਾ।
ਹਾਂ।
ਪਹਿਲਾਂ ਹੀ ਗੱਲ ਤੇ ਕਹਿੰਦਾ ਸੀ ਤੁਸੀਂ ਰੱਖਿਓ ਆਪ।
ਠੀਕ ਆ।
ਤੇ ਜੇ ਕਹਿੰਦਾ ਵੀ ਨਹੀਂ, ਆਪਣਾ ਇਹ ਆ ਵੀ ਮਤਲਬ ਰਹਿੰਦਾ ਨਹੀਂ ਪਸ਼ੂ, ਤੁਰ ਚੱਲ ਜਾਂਦਾ ਗਾਂਹ ਤਾਂ ਗਾਂਹ।
ਜੀ, ਜੀ, ਜੀ।
ਤੇ ਕਹਿੰਦਾ ਵੀ ਕਿਸੇ ਆਪਣੇ ਮਤਲਬ ਦਈਂ ਕਿਸੇ ਸੱਜਣ ਮਿੱਤਰ ਨੂੰ।
ਠੀਕ ਆ।
ਵੀ ਜਿਹੜਾ ਪਤਾ ਲੱਗੇ ਵੀ ਇਹ।
ਹਾਂਜੀ। ਤੇ ਅੱਗੇ ਕੱਟਾ ਆ ਗਿਆ, ਹੈਂ?
ਹਾਂਜੀ, ਹਾਂਜੀ।
ਕੱਟਾ ਵੇਖੋ, ਕਰੋ ਚੈੱਕ ਜੀ।
ਇਹ ਕੱਟਾ ਨਸਲ ਕਿਹੜੀ 'ਚ ਆ ਜਾਂਦਾ ਵਾ?
ਇਹ ਵੇਖ ਲਓ, ਨੀਲੀ ਰਾਵੀ ਦੀਆਂ ਤਿੰਨ ਨਸਲਾਂ ਨਾ।
ਹਾਂਜੀ।
ਇਹ ਜਿੱਦਾਂ ਮਤਲਬ ਡੱਬੀ
ਇਹ ਜ਼ਿਆਦਾ ਚਿੱਟੇ ਮੂੰਹ ਵਾਲਾ ਵਾ, ਹਨਾ?
ਹਾਂ, ਹਾਂ, ਹਾਂ। ਸਾਡੇ ਪਿੰਡ ਇਹ ਦੋ ਤਿੰਨਾਂ ਘਰਾਂ ਦੀਆਂ ਇਹਦੇ ਨਾਲ ਦੀਆਂ ਮੱਝਾਂ।
ਜੀ, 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 ਜੀ। ਬਾਕੀ ਸੋਹਣਾ ਵੇਖੋ ਕਿੰਨਾ ਜੀ, ਫੋਟੋਆਂ ਕਰਾਉਣ ਵਾਲਾ ਕਿ ਨਾਲ ਖਲੋ ਕੇ ਜਿੱਦਾਂ, ਹੈਂ? ਜੇ ਮਾਡਲਿੰਗ ਮੂਡਲਿੰਗ ਹੋਵੇ ਤੇ ਫਿਲਮਾਂ 'ਚ ਵੀ ਜਾ ਸਕਦਾ ਜੇ।
ਠੰਡਾ ਠੁੰਡਾ ਬਹੁਤ।
ਜੀ, ਜੀ। ਜੇ ਉਹ ਸੁੰਦਰਤਾ ਦਾ ਕੰਪੀਟੀਸ਼ਨ ਹੋਵੇ ਤੇ ਸੋਹਣਾ ਨਿਕਲੂਗਾ ਇਹ ਸਾਰਿਆਂ 'ਚੋਂ।
ਆਂਟ ਊਂਟ ਬਹੁਤ ਵਧੀਆ।
ਹੈਂ?
ਆਂਟ ਊਂਟ ਵੀ ਬਹੁਤ ਵਧੀਆ ਜੀ।
ਬਾਕੀ ਆਹ ਵੇਖੋ ਜੀ, ਖਲੋਣੀ ਖਲਾਣੀ ਬੜੀ ਵਧੀਆ, ਨੱਚ ਕੇ ਦਿਖਾਉਂਦਾ ਵੇਖੋ। ਬਿੱਲੀਆਂ ਅੱਖਾਂ, ਚਿੱਟਾ ਮੂੰਹ, ਲੱਤਾਂ ਚਿੱਟੀਆਂ ਵੇਖੋ।
ਜ਼ਬਾਨ ਵੀ, ਨਾਸਾਂ ਵੀ ਗੁਲਾਬੀ।
ਠੀਕ ਆ। ਤੇ ਟੈਸਟੀਕਲ ਵੀ ਸਟ੍ਰੇਟ ਸੋਹਣੇ ਹੈ, ਪੂਛ ਤੱਕ ਚਿੱਟੀ ਆ ਜੀ ਵੇਖੋ। ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ। ਆਹ ਵੇਖੋ, ਸੋਹਣਾ ਬੜਾ ਜੀ।
ਕੋਈ ਨਹੀਂ, ਕੋਈ ਨਹੀਂ, ਕੱਖ ਨਹੀਂ ਕਹਿੰਦੇ।
ਆ ਜਾਓ, ਲੈ ਆਓ ਭਾਜੀ, ਕੋਈ ਗੱਲ ਨਹੀਂ। ਕਾਇਮ ਹੈ, ਕਿੰਨੇ ਚਿਰ ਦਾ ਹੋ ਗਿਆ ਭਲਾ ਇਹ?
ਇਹ 17-18 ਮਹੀਨੇ ਦਾ ਹੋਣਾ।
17-18 ਮਹੀਨਿਆਂ ਦਾ।
ਹਾਂ।
ਆਹ ਵੇਖੋ, ਦੰਦ ਦੁੰਦ ਤੋੜਿਆ?
ਮਹੀਨੇ ਦਾ ਨਹੀਂ ਹੋਇਆ, 20 ਮਹੀਨੇ ਦੇ ਅੰਦਰ ਵਾ।
ਦੰਦ ਦੁੰਦ ਅਜੇ ਦੁੱਧ ਵਾਲੇ ਹੀ ਆ?
ਹਾਂ, ਦੁੱਧ ਵਾਲੇ, ਦੁੱਧ ਵਾਲੇ।
ਠੀਕ ਆ।
ਦੁੱਧ ਵਾਲੇ।
ਆ ਜਾਓ ਭਾਜੀ, ਲੈ ਆਓ ਇਹਨੂੰ।
ਹਾਂ, ਇਹਦੀ ਮਾਂ ਜਿਹੜੀ ਆਪਣੇ ਕੋਲ ਅੰਦਰ ਬੱਝੀ ਆ। ਹਾਂਜੀ। ਵਿਖਾਉਣੀ ਤੇ ਵਿਖਾ ਦਿਓ ਉਹ ਵੀ। ਤੇ ਦੂਜਾ ਮਰਾ 15-16 ਲੀਟਰ ਦਾ ਪਾਲ ਉਹਦਾ।
ਠੀਕ ਆ। ਬਾਕੀ ਕਈ ਵਾਰਾਂ ਕਈ ਬੱਚੇ ਪਿਓ ਦੇ ਵੀ ਚੱਲ ਜਾਂਦੇ ਹਨਾ।
ਬਿਲਕੁਲ, ਬਿਲਕੁਲ।
ਆਹ ਮਾਂ ਵਾ ਇਹਦੀ?
ਹਾਂਜੀ।
ਠੀਕ ਹੈ ਜੀ, ਆਹ ਮਾਂ ਜੀ ਇਹਦੀ।
ਇਹ ਹੁਣ ਵੀ ਛੇਵਾਂ ਮਹੀਨਾ ਇਹਨੂੰ ਲੱਗ ਗਿਆ ਗੱਭਣ ਨੂੰ।
ਹਾਂਜੀ।
10 ਕਿਲੋ ਦੁੱਧ ਆਇਆ ਸੀ।
ਅੱਛਾ, 10 ਕਿਲੋ ਦੁੱਧ। ਤੇ ਗੱਭਣ ਕਿੰਨੇ ਚਿਰ ਦੀ ਆ?
ਛੇਵਾਂ ਮਹੀਨਾ ਲੱਗਾ।
ਛੇਵਾਂ ਮਹੀਨਾ ਲੱਗਾ। ਇਹ ਨਹੀਂ ਸੇਲ ਕਰਨੀ?
ਨਹੀਂ, ਨਹੀਂ।
ਇਹ ਸੇਲ ਕਰਨ ਵਾਲੀ ਨਹੀਂ ਗੀ, ਇਹ ਘਰ ਰੱਖੀ ਆ ਭਾਜੀ ਹੋਣਾਂ ਨੇ। ਤੇ ਕੱਟੇ ਦਾ ਕਿੰਨਾ ਮੁੱਲ ਕਰਨਾ ਜੀ?
ਕੱਟੀ ਦਾ ਭਿੰਡਰ ਸਾਹਿਬ 42,000 ਰੁਪਈਆ, 40,000 ਚੋਂ ਮਾਣ ਤਾਣ ਕਰਾਂਗੇ।
ਫੋਨ ਲਾਵੇ ਕੋਈ, ਹਨਾ?
ਫੋਨ ਲਾਵੇ ਕੋਈ।
ਬਾਕੀ ਇਹ ਵੀ ਸਾਂਭਣ ਵਾਲੇ ਨੂੰ ਦੇਣਾ।
ਬਿਲਕੁਲ ਸਾਂਭਣ ਵਾਲੇ, ਬਿਲਕੁਲ, ਬਿਲਕੁਲ।
ਹਨਾ? ਕੋਈ ਸਾਂਭਣ ਵਾਲਾ ਹੋਵੇ, ਸ਼ੌਂਕੀ ਹੋਵੇ ਕੋਈ, ਹਾਂ, ਜਿਹਨੇ ਸਾਨ੍ਹ ਰੱਖਣਾ ਹੋਵੇ।
ਟੈਸਟੀਕਲ ਐ।
ਹਾਂਜੀ, ਹਾਂਜੀ, ਟੈਸਟੀਕਲ ਵੀ ਸਟ੍ਰੇਟ ਆ। ਬਾਕੀ ਐ ਧੁੰਨ ਧੰਨ ਤੱਕ ਵੀ ਐ ਡੱਬਾ ਥੱਲਿਓਂ। ਠੀਕ ਹੈ ਜੀ। ਕਰਨੀ ਭਾਜੀ ਕੋਈ ਗੱਲਬਾਤ ਹੋਰ ਜੀ?
ਨਹੀਂ, ਬਸ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਜੀ।
ਤੇ ਹੋਰ ਭਰਾ ਆਣ ਕੇ, ਚੋ ਕੇ, ਚੰਗੀ ਤਰ੍ਹਾਂ ਟਿੱਪ ਕੇ, ਆਪਣੀ ਤਸੱਲੀ ਕਰਕੇ ਮਾਲ ਖੜਨ।
ਠੀਕ ਹੈ ਜੀ। ਆਹੀ ਚਾਰ ਪਸ਼ੂ ਆ, ਮੁੱਲ ਬਿਲਕੁਲ ਜਾਇਜ਼ ਕੀਤੇ ਜੇ। ਜੇ ਤੁਹਾਨੂੰ ਇਹ ਮੁੱਲ ਮਹਿੰਗਾ ਲੱਗੇ ਤੇ ਮੰਡੀ ਦਾ ਗੇੜਾ ਜ਼ਰੂਰ ਕੱਢ ਲਿਓ ਇੱਕ ਵਾਰ ਤੇ ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ ਜੀ।
ਜਿਹੜੇ ਵੀਰ ਗਏ ਉਹਨੇ ਵੇਖਿਆ ਹੀ ਹੋਣਾ ਉਹਨਾਂ।
ਹਾਂਜੀ, ਹਾਂਜੀ, ਹਾਂਜੀ।
ਕੀ ਹਿਸਾਬ ਕਿਤਾਬ ਆ।
ਬਿਲਕੁਲ, ਬਿਲਕੁਲ।
ਤੇ ਆਪਾਂ ਚਲੋ ਲਿਆਉਣੇ, ਕਹਿੰਦੇ ਚੱਲ ਥੋੜ੍ਹਾ ਬਹੁਤਾ।
ਨਹੀਂ, ਉਹ ਵੀ ਆਪਣੀ ਜਗ੍ਹਾ ਉਹਨਾਂ ਦੇ ਬਹੁਤ ਵਧੀਆ ਮੁੱਲ ਵਾ।
ਕੁਆਲਿਟੀ ਵਾਲੀਆਂ ਵਾ ਪਸ਼ੂ।
ਉਹਨਾਂ ਦੇ ਜਿਹੜੇ ਮੁੱਲ ਆ ਨਾ, ਉਹ ਹੱਕ ਰੱਖਦੀਆਂ ਵਾ ਓਨਾ ਮੁੱਲ ਰੱਖਣ ਦੇ।
ਮੈਨੂੰ ਵੀ ਵੀਰ ਨੇ ਕਿਹਾ ਸੀ ਕੋਈ ਨੇ ਵੀ ਚੱਲ ਤੂੰ ਲੈ ਆ, ਉੱਥੇ ਲੈ ਆ। ਅੱਛਾ। ਫਿਰ ਮੈਂ ਕਿਹਾ ਇੱਥੇ ਵਿਕ ਜਾਣੀ, ਐਡਾ ਕੀ ਭੱਜੇ ਜਾਣਾ।
ਉੱਥੇ ਇਹ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਪ੍ਰੋਬਲਮ ਵੀ ਆਉਂਦੀ।
ਇੱਕ ਅਨੰਦਪੁਰ ਸਾਹਿਬ ਜਾਈਦਾ।
ਹੁਣ ਮੰਨ ਕੇ ਚੱਲੋ ਕਿ ਜਿਨ੍ਹਾਂ ਨੇ 10-10 ਪਸ਼ੂ ਲਿਆਂਦੇ ਆ।
ਹਾਂਜੀ, ਹਾਂਜੀ।
ਤੇ ਜ਼ਿਆਦਾ ਨਹੀਂ ਤੇ 20-20 ਲੱਖ ਦੇ ਜਾਨਵਰ ਆ ਉੱਥੇ।
ਆਹੋ, ਤਾਂ ਹੁਣ ਜੱਗੂ ਜਿਹੜਾ ਵੀਰ, ਉਹਨੇ ਗੁਰਦਾਸਪੁਰ ਵਾਲੇ ਨੇ, ਉਹਨੇ ਪਤਾ ਨਹੀਂ ਕਿੰਨੇ
15 ਲੱਖ ਦੀ ਝੋਟੀ ਉਹਨਾਂ ਕੋਲ, ਸਰਪੰਚ ਭੋਲੇ ਕੇ ਵਾਲੇ ਨੇ 6,25,000 ਦੀ ਝੋਟੀ ਸੇਲ ਕੀਤੀ ਆ।
ਬੰਦਾ ਵੀ ਬਰੀਡਰ ਹੋ ਗਿਆ।
1 ਕਰੋੜ ਦਾ ਝੋਟਾ ਲੈ ਗਏ ਆ ਮਾਨਸੇ ਤੋਂ।
ਹਾਂ, ਹਾਂ।
ਹੈਂ?
ਇਹ ਬੰਦੇ ਫਿਰ ਨਾਮੀ ਹੋ ਗਏ।
ਨਾਮੀ ਹੋ ਗਏ।
ਵੀਰੇ।
ਹਾਂਜੀ, ਹਾਂਜੀ।
ਚੰਗਾ ਵਧੀਆ ਸੋਹਣਾ ਕੰਮ ਕਰਦੇ ਆ।
ਬਹੁਤ ਬਹੁਤ ਵਧੀਆ ਹੈਗੇ। ਆਪਣੇ ਏਰੀਏ ਦੇ ਜਿੱਦਾਂ ਜਿੰਨੇ ਵੀ ਆਪਣੇ ਵਪਾਰੀ ਆ ਨਾ, ਆਪਣੇ ਮਾਝੇ ਦੇ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ, ਬਹੁਤ ਵਧੀਆ ਵਧੀਆ ਕੰਮ ਕਰਦੇ ਆ। ਸਾਰੇ ਵਪਾਰੀ ਬਹੁਤ ਚੰਗੇ ਆ, ਵੀਡੀਓ ਬਣਾਉਂਦੇ ਆ, ਉਹ ਵੀ ਬਹੁਤ ਵਧੀਆ ਕੰਮ।
ਲਾਮੇ ਵਾਲਾ ਨਹੀਂ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਚਲੋ, ਇਹ ਨਾ ਭਰਾਵਾਂ ਦੀ ਪੈੜ ਪਿੱਛੇ ਹੀ ਚੱਲਦੇ ਆ। ਜੀ, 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 ਜੀ। ਏਦਾਂ ਹੀ ਹੋਵੇ ਕਿ ਚੱਲ ਅਸੀਂ ਤੇ ਲਈ ਭਾਵੇਂ ਛੋਟੇ ਲੈਵਲ ਤੇ ਹੀ ਆ, ਪਰ ਚੰਗਾ ਵਧੀਆ ਚੱਲ।
ਮੰਡੀ 'ਚ ਜਾਇਓ, ਇੱਕ ਵਾਰ ਗੇੜਾ ਕੱਢਿਓ, ਜਿੰਨੇ ਵੀ ਭਰਾ ਆਪਣੇ ਇੱਧਰ ਪੰਜਾਬ 'ਚ ਵੀਡੀਓ ਬਣਾਉਂਦੇ ਅੰਮ੍ਰਿਤਸਰ, ਗੁਰਦਾਸਪੁਰ ਦੇ ਵਿੱਚ, ਹਨਾ?
ਹਾਂਜੀ, ਹਾਂਜੀ।
ਉਹ ਸਾਰੇ ਉਸੇ ਦੇ ਬੜੇ ਪਿਆਰ ਨਾਲ ਮਿਲਦੇ ਆ ਸਾਰੇ।
ਹਾਂ, ਹਾਂ। ਤੁਸੀਂ ਵੀ ਫਿਰ ਗਏ ਤੇ ਹਰਪ੍ਰੀਤ ਵੀ ਗਿਆ।
ਹਾਂਜੀ, ਅੱਜ ਫੇਰ ਗੇੜਾ ਕੱਢਣਾ ਆਪਾਂ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਧੰਨਵਾਦ ਜੀ।
ਧੰਨਵਾਦ।